ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀ। ਇਸ ਸਮੇਂ ਅਸੀਂ ਕੋਠੀ ਰੋਡ ਜਲੇਬੀ ਚੌਂਕ 'ਚ ਮੌਜੂਦ ਹਾਂ ਔਰ ਬਿਲਕੁਲ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ ਕਿ ਖਸਤਾ ਹਾਲਤ ਹੋਣ ਕਰਕੇ ਇੱਕ ਬਿਲਡਿੰਗ ਦਾ ਜਿਹੜਾ ਮਲਬਾ ਆ, ਉਹ ਹੇਠਾਂ ਡਿੱਗਿਆ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਬਿਲਡਿੰਗ ਹੈ, ਸੌ ਸਾਲ ਪੁਰਾਣੀ ਬਿਲਡਿੰਗ ਹੈ ਔਰ ਇਮਾਰਤ ਤੁਸੀਂ ਦੇਖੋ ਪੂਰੀ ਤਰ੍ਹਾਂ ਖਸਤਾ ਹੋ ਚੁੱਕੀ ਹੈ। ਜਿਹੜੇ ਗਾਰਡਰ ਹੈ, ਉਹ ਤੱਕ ਗਲ ਗਏ ਨੇ। ਉੱਤੇ ਟੌਪ ਤੇ ਕਹਿੰਦੇ ਬਾਥਰੂਮ ਸੀ ਔਰ ਤੁਸੀਂ ਉਹਦੀ ਜਿਹੜੀ ਪਾਈਪਲਾਈਨ ਦੇਖੋ, ਉਹ ਵੀ ਗਲ ਚੁੱਕੀ ਹੈ। ਔਰ ਆਹ ਦੁਕਾਨਦਾਰ ਹੈ, ਇਹ ਕਹਿੰਦੇ ਕਿ ਮਲਬਾ ਜਿਹੜਾ ਇਹਨੇ ਦੁਕਾਨ ਤੇ ਆ ਕੇ ਡਿੱਗਿਆ ਔਰ ਇਹਨਾਂ ਦੀ ਬੇਟੀ ਨੇ ਸਿਰਫ ਵੀਹ ਸਕਿੰਟ ਪਹਿਲਾਂ ਕਿਹਾ ਕਿ ਪਾਪਾ ਕੇ ਰੋਟੀ ਖਾ ਲਓ, ਤਾਂ ਅੰਦਰ ਚਲੇ ਗਏ, ਨਹੀਂ ਤਾਂ ਇਹਨਾਂ ਦਾ ਬਹੁਤ ਨੁਕਸਾਨ ਹੋਣਾ ਸੀ। ਬਿਲਕੁਲ ਉਸ ਬਿਲਡਿੰਗ ਦੇ ਹੇਠਾਂ ਇੱਕ ਰੇਹੜੀ ਸੀਗੀ, ਰੇਹੜੀ ਤੋਂ ਮੈਂ ਦੁਕਾਨ ਸੀ। ਉਹ ਦੁਕਾਨਦਾਰ ਕਹਿੰਦਾ ਮੈਂ ਧੂਪ ਬੱਤੀ ਕਰਨ ਚਲਾ ਗਿਆ ਇੱਕ ਸਾਈਡ ਤੇ, ਤਾਂ ਬਚਾਅ ਹੋ ਗਿਆ। ਗਾਹਕ ਕਹਿੰਦਾ ਸਿਰਫ ਇੱਕ ਮਿੰਟ ਪਹਿਲਾਂ ਰੱਖੜੀ ਲੈ ਕੇ ਇੱਥੋਂ ਨਿਕਲੇ, ਨਹੀਂ ਤਾਂ ਉਹਨਾਂ ਦਾ ਨੁਕਸਾਨ ਹੋਣਾ ਸੀ। ਰਾਹਗੀਰ ਜਿਹੜੇ ਆ, ਉਹਨਾਂ ਦੇ ਵੀ ਸੱਟ ਚੋਟ ਲੱਗੀ ਆ। ਤਾਂ ਸਵਾਲ ਨਗਰ ਕੌਂਸਲ ਅੱਗੇ ਇਹੀ ਆ ਕਿ ਹੁਣ ਤਕਰੀਬਨ ਇੱਕ ਘੰਟਾ ਹੋ ਗਿਆ ਮਲਬਾ ਡਿੱਗੇ ਨੂੰ, ਇੱਥੇ ਕੋਈ ਨਹੀਂ ਅੱਪੜਿਆ ਤੇ ਤੁਸੀਂ ਚਲਾਨ ਕੱਟਣ ਤਾਂ ਬੜੀ ਛੇਤੀ ਆ ਜਾਂਦੇ ਆ। ਜਿਹੜੀਆਂ ਇਮਾਰਤਾਂ ਖਸਤਾ ਨੇ, ਜਿਹੜੀਆਂ ਇਮਾਰਤਾਂ ਕਮਜ਼ੋਰ ਨੇ, ਉਹਨਾਂ ਦਾ ਨਿਰੀਖਣ ਕਰਨਾ, ਉਹਦਾ ਮੁਅੱਕਲ ਕਿਹਨੇ ਕਰਨਾ? ਇਹ ਸਵਾਲ ਵੀ ਲੋਕ ਪੁੱਛਦੇ ਆ। ਭਾਜੀ, ਕਿੰਨੇ ਦਾ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਭਾਜੀ।
ਜੇ ਬੇਟੀ ਨਾ ਆਵਾਜ਼ ਮਾਰਦੀ ਕਿ ਪਾਪਾ ਰੋਟੀ ਖਾ ਲਓ?
ਫਿਰ ਮਰ ਗਏ ਸੀ, ਆਪਾਂ ਤਾਂ ਥੱਲੇ ਆ ਗਏ ਸੀਗੇ। ਜੇ ਨਾ ਇੱਕ ਮਿੰਟ ਦਾ, ਅੱਧੇ ਸਕਿੰਟ ਦਾ ਫਰਕ ਪਿਆ ਭਾਜੀ ਸਾਰਾ। ਮੈਂ ਉੱਠ ਕੇ ਗਿਆ ਹੀ ਆ, ਨਾਲ ਹੀ ਕੰਮ ਹੋ ਗਿਆ। ਨਹੀਂ ਤਾਂ ਮੈਂ ਇੱਥੇ ਹੀ ਬੈਠਾ ਸੀ ਥੱਲੇ ਹੀ। ਇਹਨਾਂ ਨੂੰ ਪੁੱਛ ਲਓ, ਨਾਲ ਮੈਂ ਇਹਨੂੰ ਮਿਲ ਕੇ ਗਿਆ ਇਹ। ਨਾ ਬਚ ਗਏ ਜੀ, ਬਚਾਅ ਹੋ ਗਿਆ ਸਾਡਾ ਤਾਂ।